ਮੁਲਕ ਮਦਦ ਮੈਂ ਜਿਹੜੇ ਨਵੇਂ ਮੁੱਲਮਾਂ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਗਈ। ਪੜੇਗੇ ਮੁੱਲਮਾਂ ਵੀ ਪਛਾਣ ਨਰਿੰਦਰ ਕੁਮਾਰ ਉਸ ਗੋਲੂ ਪੁੱਤਰ ਰਾਮਚੰਦ। ਗੋਰੀ ਪੁੱਤਰ ਨਰਿੰਦਰ ਕੁਮਾਰ ਉਸ ਗੋਲੂ। ਵਾਹਿ ਪੁੱਤਰ ਨਰਿੰਦਰ ਕੁਮਾਰ ਉਸ ਗੋਲੂ। ਪਾਵਿਕਾ ਪੰਨਾ ਪੁੱਤਰ ਨਰਿੰਦਰ ਕੁਮਾਰ ਉਸ ਗੋਲੂ ਸਾਰੇ ਪੁਲਿਸ ਟੀਮ ਬਲਵਾਰਦਾ ਸਵੇਰ ਵੱਤੀ ਤਲਵਾਰ। ਮੁਲਜ਼ਮ ਨੰਦਰ ਕੁਮਾਰ ਉਰਫ ਗੋਲੂ ਪਾਸੋਂ ਬਰਾਮਦੇ ਕੀਤੀ ਗਈ ਹੈ ਮਕਦਮੇ ਦੇ ਸਾਰੇ ਮੁਲਜ਼ਮ ਗ੍ਰਿਫਤਾਰ ਹੋ ਚੁੱਕੇ ਹਨ ਮਲੇਰੀ ਕਾਰਵਾਈ ਜਾਰੀ ਹੈ ਇਹ ਵੀ ਪੰਜਾਬ ਪੁਲਿਸ ਦੀ ਖਾਸ ਰਿਪੋਰਟ ਇੱਕ ਇਨਸੀਡੈਂਟ 2 ਅਗਸਤ ਨੂੰ ਰਿਪੋਰਟ ਹੋਇਆ ਸੀਗਾ ਜਿਸ ਦੇ ਵਿੱਚ ਇੱਕ ਵਿੱਕੀ ਨਾਮਕ ਸ਼ਖਸ ਦਾ ਜਿਹੜਾ ਵਾ ਉਹ ਕਤਲ ਹੋਇਆ ਸੀਗਾ ਜਿਸ ਦੀ ਇਨਫੋਰਮੇਸ਼ਨ ਜਦੋਂ ਐਸਐਸਓ ਸਲਾਮਾਬਾਦ ਨੂੰ ਮਿਲੀ ਤਾਂ ਇਸ ਤੇ ਵਰਕ ਕਰਦੇ ਆ ਉਹਨਾਂ ਨੇ ਇਸ ਤੇ ਐਫਆਈਆਰ ਨੰਬਰ 233 2825 ਜਿਹੜੀ ਅੰਡਰ ਸੈਕਸ਼ਨ 103 61235 ਬੀਐਨਐਸ ਦੇ ਵਿੱਚ ਜੜੀ ਦਰਜ ਕੀਤੀ ਗਈ ਇਸ ਨੂੰ ਅਮਲ ਦੇ ਵਿੱਚ ਲਿਆਉਂਦਿਆਂ ਜਿਹੜਾ ਇਸ ਦੀ ਮਰਨ ਵਾਲੇ ਦੀ ਮ੍ਰਿਤਕ ਦੀ ਜਿਹੜੀ ਮਦਰ ਦੇ ਬਿਆਨ ਦੇ ਤੇ ਮਕਦਮਾ ਜਿਹੜਾ ਦਰਜ ਕੀਤਾ ਗਿਆ ਇਸ ਦੇ ਵਿੱਚ ਜਿਹੜਾ ਮਕਦਮਾ ਇਸ ਦੇ ਵਿੱਚ ਚਾਰ ਦੋਸ਼ੀ ਜਿਹੜੇ ਆ ਇਹਦੇ ਵਿੱਚ ਨਾਮਿਨੇਟ ਹੋਏ ਸੀਗੇ ਨਰਿੰਦਰ ਕੁਮਾਰ ਉਸ ਦਾ ਬੇਟਾ ਭਾਵੇਂ ਖੰਨਾ ਤੇ ਉਸ ਦੀ ਵਾਈਫ ਗੋਰੀ ਤੇ ਇੱਕ ਉਹਦੀ ਪੁੱਤਰੀ ਜਿਹੜੀ ਆ ਉਹ ਇਸ ਮਕਦਮੇ ਵਿੱਚ ਨਾਮਿਨੇਟ ਹੋਈਆਂ ਸੀਗੀਆਂ ਇਹ ਜਿਹੜਾ ਮ੍ਰਿਤਕ ਆ ਇਹ ਪੁੱਛਾਂ ਦੇਣ ਦਾ ਕੰਮ ਕਰਦਾ ਸੀਗਾ ਜਿਹੜਾ ਆਪਾਂ ਥੋੜਾ ਇਲਾਜ ਜਾਂ ਕਿਸੇ ਨੂੰ ਕੋਈ ਪਰੇਸ਼ਾਨ ਹੋਵੇ ਤਾਂ ਉਸ ਤੇ ਸੰਬੰਧੀ ਜਿਹੜਾ ਕੋ ਤਾੰਤ੍ਰਿਕ ਜਾਂ ਥੋੜੀ ਪੁੱਛਾਂ ਦੇਣ ਦਾ ਕੰਮ ਕਰਦਾ ਸੀਗਾ ਇਹ ਜਿਹੜੀ ਇਸ ਨਿਰਿੰਦਰ ਕੁਮਾਰ ਦੀ ਜਿਹੜੀ ਪਤਨੀ ਅਤੇ ਜਿਹੜੀ ਬੇਟੀ ਆ ਕੁਝ ਪਰੇਸ਼ਾਨ ਰਹਿੰਦੀਆਂ ਸੀਗੀਆਂ ਤੇ ਇਸ ਬੰਦੇ ਨੇ ਇਸ ਦਾ ਸਹਾਰਾ ਲੈ ਕੇ ਇਸ ਦੇ ਘਰ ਦੇ ਵਿੱਚ ਜਿਹੜੀ ਐਂਟਰੀ ਸ਼ੁਰੂ ਕੀਤੀ ਕਿ ਮੈਂ ਇਹਨਾਂ ਨੂੰ ਜਿਹੜਾ ਦਿਮਾਗੀ ਪਰੇਸ਼ਾਨੀਆਂ ਜਾਂ ਜੋ ਵੀ ਇਹਨਾਂ ਦੇ ਉੱਤੇ ਲਾਮਤ ਹੈ ਉਹ ਮੈਂ ਠੀਕ ਕਰ ਦੂੰਗਾ ਉਸ ਦੇ ਬਹਾਨੇ ਨੇ ਇਹਨਾਂ ਇਸ ਦੀ ਵਾਈਫ ਅਤੇ ਇਸ ਦੀ ਬੇਟੀ ਦੇ ਉੱਤੇ ਜਿਹੜੀ ਆ ਗਲਤ ਨਿਗਾਹ ਰੱਖਣੀ ਸ਼ੁਰੂ ਕਰ ਦਿੱਤੀ ਜਦੋਂ ਇਸ ਨੂੰ ਨਰਿੰਦਰ ਕੁਮਾਰ ਨੂੰ ਜਿਹੜਾ ਇਸ ਗੱਲ ਦਾ ਪਤਾ ਲੱਗਿਆ ਤਾਂ ਇਸ ਨੇ ਫੋਨ ਕਰਕੇ ਉਸ ਦੁਪਹਿਰ ਇਸ ਮ੍ਰਿਤਕ ਵਿਕੀ ਨੂੰ ਆਪਣੇ ਘਰ ਬੁਲਾਇਆ ਘਰ ਬੁਲਾ ਕੇ ਜਦੋਂ ਇਸ ਨੇ ਕਿਹਾ ਕਿ ਵੀ ਤੂੰ ਇਸ ਗੱਲ ਨੂੰ ਕਬੂਲ ਕਰਦਾ ਵੀ ਤੂੰ ਇਹ ਜਿਹੜੀ ਮਾੜੀ ਹਰਕਤ ਜਿਹੜਾ ਮੇਰੇ ਪਰਿਵਾਰ ਦੇ ਨਾਲ ਕਰ ਰਿਹਾ ਉਸ ਗੱਲ ਤੋਂ ਇਹਨਾਂ ਦਾ ਤਕਰਾਰ ਹੋ ਗਿਆ ਤੇ ਇਸ ਨਰਿੰਦਰ ਕੁਮਾਰ ਨੇ ਆਪਣੀ ਕਰਵਾਨ ਦੇ ਨਾਲ ਵਾਰ ਕਰਕੇ ਜਿਹੜਾ ਉਸ ਦਾ ਕਤਲ ਕਰ ਦਿੱਤਾ ਗਿਆ ਇਸ ਦੇ ਵਿੱਚ ਜਿਹੜੇ ਚਾਰੇ ਦੋਸ਼ੀ ਨੇ ਇਹ اسلامਾਬਾਦ ਪੁਲਿਸ ਵੱਲੋਂ ਸਾਡੇ ਐਸ ਐਚ ਓ ਜਸਪੀਰ ਸਿੰਘ ਉਹਨਾਂ ਵੱਲੋਂ ਗ੍ਰਿਫਤਾਰ ਕਰ ਲਏ ਗਏ ਨੇ ਮੌਕੇ ਤੇ ਜਿਹੜਾ ਹਥਿਆਰ ਵਰਤਿਆ ਗਿਆ ਉਹ ਵੀ ਜਿਸ ਨਾਲ ਮਰਡਰ ਹੋਇਆ ਉਹ ਵੀ ਜਿਹੜਾ ਇਸ ਦੇ ਵਿੱਚ ਬਰਾਮਦ ਕਰ ਲਿਆ ਗਿਆ ਇਸ ਨੂੰ ਪੇਸ਼ ਅਦਾਲਤ ਕਰਕੇ ਜਿਹੜੀ ਅਗਲੀ ਤਫ਼ਤੀਸ਼ ਸਾਡੇ ਵੱਲੋਂ ਜਾਰੀ ਹੈ ਸਰ ਮਾੜੀ ਅਥਰ ਕੰਦੀ ਕਿਰੇ ਉਹਨਾਂ ਨੂੰ ਸ਼ੱਕ ਹੈ ਦੱਸੀ ਕਿ ਵੈਸੇ ਨਹੀਂ ਕੋਈ ਫਿਜ਼ੀਕਲ ਰਿਪੋਰਟ ਵੀ ਨਹੀਂ ਕੀਤੀ ਇਹਦੇ ਵਿੱਚ ਇਹ ਜਿਹੜਾ ਜਦੋਂ ਇਸ ਗੱਲ ਦੇ ਜਿਹੜੀ ਪਿੰਕਿਆ ਇਸਦਾ ਆਪਣੇ ਨਰਿੰਦਰ ਕੁਮਾਰ ਨੂੰ ਲੱਗੀ ਤਾਂ ਇਸ ਨੂੰ ਇਹ ਸ਼ੱਕ ਸੀਗਾ ਵੀ ਇਹ ਮੇਰੀ ਜਿਹੜੀ ਲੜਕੀ ਅਤੇ ਮੇਰੀ ਘਰ ਵਾਲੀ ਤੇ ਮਾੜੀ ਨਿਗਾਹ ਰੱਖਦਾ ਹੈ ਇਹ ਉਹਨਾਂ ਦੇ ਪਿੱਛੇ ਵੀ ਜਾਂਦਾ ਹੈ ਇਹ ਜਿੱਦਾਂ ਵੈਸ਼ਨੋ ਦੇਵੀ ਪਿੱਛੇ ਜੇ ਗਏ ਸੀਗਾ ਤੇ ਉਸ ਦੇ ਵਿੱਚ ਵੀ ਇਹਨੂੰ ਇਹ ਸੀਗਾ ਵੀ ਇਹ ਉਹਨਾਂ ਦੇ ਪਿੱਛੇ ਜਿਹੜਾ ਵਾ ਵੈਸ਼ਨੋ ਦੇਵੀ ਤੱਕ ਗਿਆ ਵਾ ਤੇ ਉਸ ਇਵਜ ਦੇ ਵਿੱਚ ਜਿਹੜਾ ਇਹਨੂੰ ਬੁਲਾ ਕੇ ਤੇ ਉਸ ਨੂੰ ਮੌਟ ਦੇ ਕਾਰਟੋਟ ਪਟਾ ਪਟਾ ਦਿੱਤਾ ਗਿਆ ਸਰ ਤਕਰੀਬਨ ਕਿੰਨੇ ਲੋਕਾਂ ਨੂੰ ਮਗਵਾਇ ਇਸ ਵਾਰ ਤਾਂ ਨਾ ਜਾਵੇ ਇਹ ਚਾਰ ਲੋਕਾਂ ਦੀ ਇਸ ਦੇ ਵਿੱਚ ਅਰੈਸਟ ਹੋਈ ਹੈ ਜਿਸ ਦੇ ਵਿੱਚ ਉਸੇ ਪਰਿਵਾਰ ਦੇ ਚਾਰੇ ਜੀ ਨੇ ਉਹ ਉਸ ਦਾ ਨਰਿੰਦਰ ਕੁਮਾਰ ਉਸ ਦਾ ਬੇਟਾ ਉਸ ਦੀ ਬੇਟੀ ਤੇ ਪਲੱਸ ਉਸ ਦੀ ਵਾਈਫ ਜਿਹੜੇ ਉਸ ਵੇਲੇ ਮੌਕੇ ਤੇ ਇਸ ਵਾਰਤਤ ਮਿਲਿਓ ਤੇ ਹਾਲ ਦੱਸਦਾ